ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਤੁਹਾਡੇ ਨਾਲ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਆ। ਅੱਜ ਵੀਰ ਸੁਖਮਨ ਜੀ ਆਏ ਸਾਡੇ ਕੋਲ। ਦੋ ਕੁ ਮਹੀਨੇ ਪਹਿਲਾਂ ਵੀ ਇਹਨਾਂ ਨੇ ਮੇਰੇ ਕੋਲ ਵਿਜ਼ਿਟ ਕੀਤਾ ਸੀ ਦਫ਼ਤਰ ਦੇ ਵਿੱਚ। ਉਦੋਂ ਉਸ ਟਾਈਮ ਇਹ ਸਾਨੂੰ ਇੱਕ ਫੀਡ ਦਾ ਪੈਕੇਜ ਦੇ ਕੇ ਗਏ ਸੀਗੇ ਤੇ ਇਹਨਾਂ ਨੇ ਕਿਹਾ ਜੀ ਕਿ ਮੈਂ ਵੀ ਸਮਰ ਨੂੰ ਜਾਂ ਗਰਮੀਆਂ ਨੂੰ ਲੈ ਕੇ ਮੈਂ ਪਹਿਲੀ ਫੀਡ ਲਾਂਚ ਕੀਤੀ ਆ ਵਰਲਡ ਦੀ, ਵੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਮੇਰੇ ਕੋਲ ਵੀ ਘਰ ਵਿੱਚ ਅਮਰੀਕਨ ਬੁਲੀ ਡੌਗ ਆ ਤੇ ਇੱਕ ਡੌਗ ਹੋਰ ਆ ਨਾਲ ਪਮੇਰੀਅਨ, ਤੇ ਮੈਂ ਉਹਨਾਂ ਤੇ ਟਰਾਈ ਕੀਤੀ ਤੇ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਤੇ ਜਦੋਂ ਅਸੀਂ ਥੋੜਾ ਜਿਹਾ ਹੋਰ ਇਹ ਚੀਜ਼ ਬਾਰੇ ਦੇਖਿਆ ਡੀਪਲੀ ਜਾ ਕੇ, ਤਾਂ ਸਾਨੂੰ ਪਤਾ ਲੱਗਿਆ ਕਿ ਸਮਰ ਸੀਜ਼ਨ ਨੂੰ ਲੈ ਕੇ ਫੀਡ ਹੀ ਹੈ ਨਹੀਂ ਕੋਈ ਬਣੀ ਹੋਈ, ਜਾਣੀ ਕਿ ਡੌਗ ਨੂੰ ਗਰਮੀਆਂ ਦੇ ਸੀਜ਼ਨ ਨੂੰ ਨਾਲ ਰਿਲੇਟਡ ਕੋਈ ਫੀਡ ਹੀ ਨਹੀਂ। ਫੀਡ ਉਹੀ ਨੇ, ਇੱਕ ਹੀ ਫੀਡ ਰਹਿੰਦੀ ਹੈ, ਚਾਹੇ ਤੁਸੀਂ ਜੇ ਤੁਸੀਂ ਡੌਗ ਰੱਖਦੇ ਹੋ ਤੁਹਾਨੂੰ ਪਤਾ ਹੋ, ਤਾਂ ਸਮਰ ਦੇ ਵਿੱਚ ਵੀ ਉਹੀ ਚੱਲਦੀ ਆ ਤੇ ਆਪਣੇ ਸਰਦੀਆਂ ਦੇ ਮੌਸਮ ਦੇ ਵਿੱਚ ਵੀ ਉਹੀ ਚੱਲਦੀ ਆ। ਤੇ ਫਿਰ ਜਦੋਂ ਇਹਨਾਂ ਨੇ ਸਾਨੂੰ ਫੀਡ ਦੇ ਕੇ ਤੇ ਅਸੀਂ ਯੂਜ਼ ਕੀਤੀ ਤਾਂ ਸਾਨੂੰ ਰਿਜ਼ਲਟ ਮੈਨੂੰ ਕਾਫੀ ਵਧੀਆ ਲੱਗਿਆ। ਤੇ ਅੱਜ ਇਹ ਫਿਰ ਸਾਡੇ ਕੋਲ ਵਿਜ਼ਿਟ ਕੀਤੇ ਸੀ ਤਾਂ ਮੈਂ ਇਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਆਪਾਂ ਚਲੋ ਤੁਹਾਡੀ ਵੀਡੀਓ ਕਰਦੇ ਹਾਂ ਤੇ ਹੋਰਾਂ ਨੂੰ ਵੀ ਆਪਾਂ ਇਹ ਚੀਜ਼ ਬਾਰੇ ਪਤਾ ਲੱਗੇ, ਜਾਂ ਜਿਹੜੇ ਲੋਕ ਡੌਗ ਦੇ ਸ਼ੌਕੀਨ ਆ, ਡੌਗ ਲਵਰ ਨੇ, ਉਹਨਾਂ ਨੂੰ ਵੀ ਇਹ ਚੀਜ਼ ਬਾਰੇ ਜ਼ਰੂਰ ਜਾਣਨਾ ਚਾਹੀਦਾ। ਬਹੁਤ ਬਹੁਤ ਧੰਨਵਾਦ ਵੀਰ ਜੀ, ਪਹਿਲਾਂ ਤਾਂ ਤੁਹਾਡਾ ਸਾਨੂੰ ਇਹ ਚੀਜ਼ ਨਾਲ ਰੂਬਰੂ ਕਰਾਉਣ ਲਈ, ਇੱਕ ਵਧੀਆ ਕੁਆਲਿਟੀ ਦੀ ਚੀਜ਼ ਡੌਗ ਦੀ ਦੇਣ ਦੇ ਲਈ। ਤੇ ਬਾਕੀ ਇਹ ਆਈਡੀਆ ਮਨ ਦੇ ਵਿੱਚ ਕਿਵੇਂ ਆਇਆ ਤੁਹਾਡੇ ਵੀ ਇੱਕ ਸਮਰ ਨਾਲ ਰਿਲੇਟਡ ਕੋਈ ਆਪਾਂ ਫੀਡ ਬਣਾਈਏ ਜਿਹੜੇ ਗਰਮੀਆਂ ਦੇ ਵਿੱਚ ਡੌਗ ਯੂਜ਼ ਕਰ ਸਕਣ?
ਸਭ ਤੋਂ ਪਹਿਲਾਂ ਤਾਂ ਵੀਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡਾ ਧੰਨਵਾਦ ਵੀਰੇ ਜਿਹੜਾ ਤੁਸੀਂ ਸਾਡੇ ਅੱਜ ਆਪਣੇ ਬ੍ਰਾਂਡ ਦੇ ਨਾਲ ਗੱਲ ਕਰਨ ਲੱਗੇ ਹੋ।
ਜ਼ਰੂਰ ਜੀ, thank you.
ਇਹ ਆਈਡੀਆ ਵੀਰੇ ਜੀ ਜਿਹੜਾ ਸਮਰ ਦੇ ਰਿਗਾਰਡਿੰਗ ਆਇਆ ਨਾ, ਉਹ ਆਇਆ ਆਪਾਂ ਨੂੰ ਅਸਲ ਦੇ ਵਿੱਚ ਕਹਿੰਦੇ ਬੰਦਾ ਜਾਂ ਧੱਕੇ ਖਾ ਕੇ ਸਿੱਖਦਾ ਹਨਾ, ਜਾਂ ਕਿਸੇ ਉਸਤਾਦ ਤੋਂ ਸਿੱਖ ਲੈਂਦਾ, ਪਰ ਆਪਾਂ ਧੱਕੇ ਖਾ ਕੇ ਸਿੱਖੇ ਆ ਬਈ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਆਪ ਵੀ ਡੌਗ ਰੱਖਦੇ ਹੋ, ਬਰੀਡਿੰਗ ਕਰਦੇ ਹੋ?
ਮੈਂ ਆਪ ਡੌਗ ਰੱਖਦਾ, ਮੈਨੂੰ ਸੋਲਾਂ ਸਤਾਰਾਂ ਸਾਲ ਹੋ ਗਏ ਵੀਰੇ।
ਹੂੰ
ਤਿੰਨ ਚਾਰ ਕੁ ਸਾਲ ਪਹਿਲਾਂ ਵੀਰੇ ਆਪਾਂ ਆਪਦੇ ਇੱਕ ਲੀਟਰ ਦਾ ਘਾਟਾ ਖਾਦਾ, ਪਾਰਵ ਹੋ ਗਈ ਸੀ ਬੱਚਿਆਂ ਨੂੰ, ਮਤਲਬ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਦਿਨ ਦੇ ਹੋ ਕੇ, ਤੇ ਉਹ ਪਾਰਵ ਹੋਈ।
ਓਕੇ ਓਕੇ ਓਕੇ।
ਫਿਰ ਅਸੀਂ ਉਹਦੇ ਤੇ ਰਿਸਰਚ ਕੀਤੀ ਯਾਰ ਵੀ ਕੀ ਚੱਕਰ ਹੋਇਆ ਵੀ ਜਿਹੜੀ ਇਹ ਬੱਚਿਆਂ ਨੂੰ ਪਾਰਵ ਹੋਈ।
ਹੂੰ
ਫਿਰ ਪਹਿਲਾਂ ਤਾਂ ਇਹ ਮੇਨ ਰੀਜ਼ਨ ਜਿਹੜੇ ਹਰੇਕ ਆਦਮੀ ਡਾਕਟਰ ਆਪਾਂ ਨੂੰ ਦਿੰਦੇ ਆ ਵੀ ਯਾਰ ਵੀ ਤੁਹਾਡੇ ਕੋਈ ਘਰੇ ਪਾਰਵ ਵਾਲਾ ਆ ਗਿਆ ਹੋਊ, ਜਾਂ ਇੱਕ ਹੋਰ ਕੋਈ ਬੱਚਾ ਤੁਸੀਂ ਪਾਰਵ ਵਾਲਾ ਚੱਕ ਕੇ ਲੈ ਆਂਦਾ ਹੋਊ ਕੋਈ ਹਨਾ ਇਦਾਂ, ਹਾਂ ਹੱਥ ਲਾ ਤੇ ਹੋਣਗੇ ਤੁਸੀਂ ਕਿਸੇ ਦੇ ਜਾ ਆਏ ਹੋਵੋਗੇ, ਉਹ ਤਾਂ ਚਲੋ ਬੇਸਿਕ ਜਿਹੇ ਰੀਜ਼ਨ ਰਹਿ ਗਏ।
ਹਾਂ ਵੀ ਉਹਦਾ ਇਨਫੈਕਟ ਹੱਥ ਲਾਤੇ ਹੋਣਗੇ, ਇਨਫੈਕਸ਼ਨ ਹੋ ਜੂ। ਹੂੰ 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 ਹੂੰ
ਫਿਰ ਅਸੀਂ ਸੋਚਣਾ ਯਾਰ ਵੀ ਮੈਂ ਸੋਚਿਆ ਵੀ ਯਾਰ ਫੂਡ ਦਾ ਵੀ ਕਿੰਨੇ ਕੁ ਪਰਸੈਂਟ ਯੋਗਦਾਨ ਹੋ ਸਕਦਾ ਵੀ ਵੀ ਪਾਰਵ ਹੋਣ, ਕਿਉਂਕਿ ਬਿਮਾਰੀ ਤਾਂ ਅੰਦਰੋਂ ਹੀ ਬਣੀ ਆ ਨਾ, ਅੰਦਰ ਤਾਂ ਆਪਾਂ ਹਾਂਜੀ ਹਾਂਜੀ ਇਹ ਫੂਡ ਪਾਈਪ ਦੇ ਵਿੱਚ ਛਾਲੇ ਹੋ ਜਾਂਦੇ ਆ, ਬਸ ਉਹੀ ਇਹ ਪਾਰਵੋ ਦਾ ਨਾਂ, ਉਹਦਾ ਨਾਂ ਪਾਰਵੋ ਆ।
ਓਕੇ, ਅੰਦਰੋਂ ਅੰਦਰੋਂ ਫੂਡ ਪਾਈਪ ਦੀ ਬਿਮਾਰੀ ਹੈ। ਹੂੰ ਹੂੰ ਓਕੇ,
ਤੇ ਫਿਰ ਅਸੀਂ ਲੱਭਣਾ ਸ਼ੁਰੂ ਕੀਤਾ ਵੀ ਯਾਰ ਵੀ ਕਿੰਨਾ ਵੀ ਜੇ ਆਪਾਂ ਸਰਦੀਆਂ ਦੇ ਵਿੱਚ ਤਾਂ ਚਲੋ ਨਹੀਂ ਫੂਡ ਖਰਾਬ ਕਰਦੇ, ਵੀ ਗਰਮੀਆਂ ਦੇ ਵਿੱਚ ਜੇ ਉਹ ਗਰਮੈਸ਼ ਦਿੰਦੇ ਤਾਂ ਕਿੰਨੇ ਪਰਸੈਂਟ ਇਹਨਾਂ ਦਾ ਯੋਗਦਾਨ ਹੋ ਸਕਦਾ।
ਬਿਲਕੁਲ ਬਿਲਕੁਲ।
ਅਸੀਂ ਆਪ ਵੀ ਵੀਰੇ ਰਿਸਰਚ ਦੇਖ ਕੇ ਹੈਰਾਨ ਰਹਿ ਗਏ ਵੀ ਨੱਬੇ ਪਰਸੈਂਟ ਤੱਕ ਉਹ ਕਹਿੰਦੇ ਫੂਡ ਤੁਹਾਨੂੰ ਨੁਕਸਾਨ ਦੇ ਸਕਦਾ ਪਾਰਵੋ ਦੇ ਲਈ
ਨੱਬੇ ਪਰਸੈਂਟ ਜ਼ਿੰਮੇਵਾਰ ਪਾਰਵੋ ਦੇ ਲਈ ਫੂਡ ਹੁੰਦਾ ਹੋ ਸਕਦਾ।
ਹੋ ਸਕਦਾ। ਹਾਂਜੀ, ਹੋ ਕਿਉਂਕਿ ਬਾਕੀ ਰੀਜ਼ਨ ਦੂਜੇ ਰਹਿ ਗਏ ਨਾ, ਕੋਈ ਵੀ ਹਾਂ ਹਾਂ ਕੋਈ ਵੀ ਰੀਜ਼ਨ ਉਹਦੇ ਚ ਆਪਾਂ ਹਾਂ ਨੱਬੇ ਪਰਸੈਂਟ ਬਹੁਤ ਵੱਡੀ ਚੀਜ਼ ਆ ਵੀ, ਕਿਉਂਕਿ ਆਪਾਂ ਆਪਾਂ ਤਾਂ ਇੱਕੋ ਚੀਜ਼ ਦੇ ਰਹੇ ਆ ਵੀਰੇ ਬੱਚੇ ਨੂੰ ਬਾਹਰੋਂ।
ਓਕੇ, ਮੰਨ ਕੇ ਹਾਂ ਹਾਂ ਵੀ ਚਲੋ ਉਹ ਵੀ ਹੈਗੇ ਆ, ਪਰ ਨੱਬੇ ਪਰਸੈਂਟ ਬਹੁਤ ਵੱਡੀ ਰੇਸ਼ੋ ਹੁੰਦੀ ਆ। ਹਾਂ ਹਾਂ ਬਿਲਕੁਲ ਬਿਲਕੁਲ।
ਤੁਸੀਂ ਇੱਕ ਚੀਜ਼ ਹੋਰ ਦੇਖਿਓ, ਜਿੰਨਾ ਜਿੰਨਾ ਟਾਈਮ ਛੋਟਾ ਪੱਪੀ ਆਪਦੇ ਮਾਂ ਦੇ ਦੁੱਧ ਤੇ ਆ, ਉਹਨੂੰ ਕਦੇ ਪਾਰਵੋ ਨਹੀਂ ਹੋਊ, ਕਦੇ ਵੀ ਨਹੀਂ ਹੋਊਗੀ।
ਹੂੰ ਹੂੰ ਨਹੀਂ ਹੁੰਦੀ, ਬਿਲਕੁਲ ਬਿਲਕੁਲ ਬਿਲਕੁਲ।
ਉਹ ਪੰਤਾਲੀ ਪੰਜਾਹ ਦਿਨ ਤੇ ਬੱਚੇ ਆਪਾਂ ਜਾ ਕੇ ਜਦੋਂ ਮਾਂ ਦਾ ਦੁੱਧ ਛਡਾਉਂਦੇ ਆ, ਉਦੋਂ ਜਾ ਕੇ ਪਾਰਵੋ ਘੇਰਦੀ ਆ ਉਹਨਾਂ ਨੂੰ।
ਹਾਂ, ਜਦੋਂ ਦੂਸਰਾ ਫੂਡ ਲੈਣ ਲੱਗ ਜਾਂਦਾ ਫਿਰ।
ਹਾਂਜੀ ਹਾਂਜੀ, ਕਿਉਂਕਿ ਫਿਰ ਆਪਾਂ ਉਦੋਂ ਉਹ ਉਹ ਆਪਣੀ ਗਲਤੀ ਹੋ ਗਈ, ਉਹਨਾਂ ਦੀ ਮਾਂ ਨੇ ਉਹਨਾਂ ਨੂੰ ਕੋਈ ਉਹੋ ਜਿਹਾ ਤੱਤ ਨਹੀਂ ਦਿੱਤਾ ਜਿਹਦੇ ਨਾਲ ਉਹਨਾਂ ਨੂੰ ਪਾਰਵੋ ਹੋਵੇ।
ਬਿਲਕੁਲ, ਪਾਰਵੋ ਹੋ ਜੇ, ਬਿਲਕੁਲ
ਜੇ ਉਹਨੇ ਆਪ ਵੀ ਕੋਈ ਉਹੋ ਚੀਜ਼ ਖਾਧੀ, ਉਹਦੀ ਬੋਡੀ 'ਚ ਹੀ ਰੁਕ ਗਈ, ਉਹਨੇ ਅੱਗੇ ਆਪਦੇ ਬੱਚਿਆਂ ਨੂੰ ਨਹੀਂ ਦਿੱਤੀ, ਪਰ ਆਪਾਂ ਉਹਦੇ ਬੱਚਿਆਂ ਦੇ ਮੂੰਹ 'ਚ ਸਿੱਧੇ ਥੁੰਨੇ ਆ ਜਿਹੜੇ ਫੂਡ ਆਪਾਂ ਬਾਅਦ 'ਚ ਬਾਹਰੋਂ ਦਿੱਤੇ ਆ।
ਬਿਲਕੁਲ। ਹੂੰ ਹੂੰ ਬਿਲਕੁਲ। ਹੂੰ ਹੂੰ
ਫਿਰ ਅਸੀਂ ਉਹ ਦੇਖਦੇ ਦੇਖਦੇ ਮੈਂ ਕਿਹਾ ਯਾਰ ਵੀ ਇਹ ਤਾਂ ਆਪਾਂ ਚਲੋ ਵੀ ਇਸ ਵਾਰ ਤਾਂ ਹੋਇਆ, ਹੁਣ ਤਾਂ ਇਹ ਤਾਂ ਰੱਬ ਦੇ ਰੰਗ ਆ ਹਨਾ, ਵੀ ਅੱਗੇ ਤੋਂ ਨਾ ਆਪਾਂ ਘਾਟਾ ਖਾਈਏ, ਵੀ ਆਪਾਂ ਕੋਈ ਯਾਰ ਫੂਡ ਹੀ ਇਹੋ ਜਿਹਾ ਲੱਭੀਏ ਵੀ ਜਿਹੜਾ ਆਪਾਂ ਸਰਦੀਆਂ 'ਚ ਅੱਡ ਅੱਡ ਦਈਏ, ਗਰਮੀਆਂ 'ਚ ਅੱਡ ਦਈਏ।
ਹੂੰ ਬਿਲਕੁਲ। ਹੂੰ ਅੱਡ ਦੇ, ਓਕੇ।
ਫਿਰ ਅਸੀਂ ਗਰਮੀ ਵਾਲਾ ਫੂਡ ਲੱਭਣਾ ਸ਼ੁਰੂ ਕੀਤਾ। ਇੰਡੀਆ 'ਚ ਤਾਂ ਤੁਸੀਂ ਭੁੱਲ ਜਾਓ ਵੀ ਹੁਣ ਹੈ ਹੀ ਨਾ, ਹੋਣਾ ਹੀ ਕੀ ਸੀ, ਸਾਨੂੰ ਵਰਲਡ 'ਚੋਂ ਵੀ ਨਹੀਂ ਕਿਤੋਂ ਮਿਲਿਆ।
ਹੂੰ ਹੂੰ ਨਹੀਂ ਮਿਲਿਆ, ਅਸੀਂ ਵੀ ਇਹ ਚੀਜ਼ ਤੇ ਦੇਖਿਆ।
ਹਾਂਜੀ, ਮੈਂ ਮਤਲਬ ਮੈਂ ਬਹੁਤ ਲੱਭਿਆ, ਮੈਂ ਕਿਹਾ ਯਾਰ ਵੀ ਕੋਈ ਗਰਮੀ ਵਾਲਾ ਫੂਡ ਮਿਲ ਜੇ, ਆਪਾਂ ਸਪੈਸ਼ਲ ਲੈ ਕੇ ਕਿਤੋਂ ਚਾਹੇ ਇੰਪੋਰਟ ਕਰਾਉਣਾ ਪੈ ਜੇ ਆਪਾਂ ਨੂੰ, ਵੀ ਆਪਾਂ ਉਹ ਜਿਹਾ ਆਪਾਂ ਫੂਡ ਵਰਤਿਆ ਕਰਾਂਗੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਪਰ ਜਦੋਂ ਸਾਨੂੰ ਬਹੁਤ ਟੱਕਰਾਂ ਮਾਰੀਆਂ ਵੀਰੇ, ਮੈਨੂੰ ਕੋਈ ਫੂਡ ਨਾ ਲੱਭਿਆ।
ਹੂੰ ਹੂੰ
ਫਿਰ ਇਦਾਂ ਹੀ ਹੁੰਦੇ ਆਉਂਦੇ ਮੇਰੇ ਬ੍ਰਦਰ ਸਿਸਟਮ, ਸਾਡੇ ਮੇਰੀ ਫੈਮਿਲੀ ਸਾਰੀ ਅਮਰੀਕਾ ਵਾ, ਉਦਾਂ ਹੀ ਕਰਦੇ ਕਰਾਉਂਦੇ ਸੀ ਨਾ, ਅਮਰੀਕਾ ਦੀ ਇੱਕ ਕੰਪਨੀ ਦੇ ਨਾਲ ਮੇਰੀ ਟਾਕ ਚੱਲੀ ਵੀ ਹਾਂ ਯਾਰ ਵੀ ਇਦਾਂ ਕਰਕੇ ਕੋਈ ਸਮਰ ਦੇ ਰਿਗਾਰਡਿੰਗ ਫੂਡ।
ਓਕੇ। ਹੂੰ ਹੂੰ
ਉਹ ਕਹਿੰਦੇ ਵੀ ਕੋਈ ਨਹੀਂ, ਨਾ ਬਣਾਇਆ ਕਦੇ ਵੀ, ਨਾ ਕੋਈ ਆਉਂਦਾ, ਕਿਉਂਕਿ ਉਹ ਉਹ ਦੇਸ਼ਾਂ ਨੂੰ ਵੀਰੇ ਜ਼ਰੂਰਤ ਵੀ ਹੈ ਨਹੀਂਗੀ।
ਨਹੀਂ ਮਿਲਦੀ ਉਹ, ਕਿਉਂਕਿ ਮੌਸਮ ਇੱਕੋ ਜਿਹਾ ਹੀ ਰਹਿੰਦਾ ਤਕਰੀਬਨ ਸਾਰਾ ਸਾਲ।
ਉਹਨਾਂ ਦੇ ਮੌਸਮ ਉਹ ਇਕੁਅਲੀ ਰਹਿੰਦਾ ਵਾ ਕਿ ਸਰਦੀਆਂ ਜ਼ਿਆਦਾ ਹੋ ਸਕਦੀਆਂ ਨੇ, ਗਰਮੀਆਂ ਨਹੀਂ ਜ਼ਿਆਦਾ ਹੁੰਦੀਆਂ।
ਹੂੰ ਹੂੰ ਨਾ ਗਰਮੀ ਬਿਲਕੁਲ ਬਿਲਕੁਲ।
ਥੋੜੇ ਬਹੁਤ ਥੋੜੇ ਏਰੀਆ ਜਿੱਧਰ ਜ਼ਿਆਦਾ ਗਰਮੀ ਹੁੰਦੀ ਹੈ।
ਹਾਂ, ਜਿੱਧਰ ਹੁੰਦਾ, ਸਹੀ ਗੱਲ, ਬਿਲਕੁਲ।
ਹਾਂਜੀ, ਤੇ ਉਹ ਉਹ ਹਿਸਾਬ ਨਾਲ ਆਪਦਾ ਚਲੋ ਅਗਲਾ ਉਹਨਾਂ ਕੁ ਕਰ ਲੈਂਦਾ ਵਾ।
ਹੂੰ ਹੂੰ
ਉਹ ਕਹਿੰਦੇ ਵੀ ਨਹੀਂ ਹੈ ਨਹੀਂ ਕੋਈ। ਫਿਰ ਅਸੀਂ ਚਲੋ ਮੈਂ ਚਲੋ ਨਹੀਂ ਹੈਗੀ ਤਾਂ ਬਣਾ ਤਾਂ ਸਕਦੇ ਹਾਂ ਆਪਾਂ, ਹਨਾ ਵੀ।
ਬਿਲਕੁਲ।
ਉਹ ਕਹਿੰਦੇ ਬਣਾ ਜ਼ਰੂਰ ਸਕਦੇ, ਪਰ ਅਸੀਂ ਥੋੜੀ ਥੋੜੀ ਇਹਦੇ ਤੇ ਰਿਸਰਚ ਕੀਤੀ।
ਹੂੰ ਹੂੰ
ਫਿਰ ਸਾਡਾ ਇਹਦੇ ਤੇ ਜ਼ੋਰ ਲੱਗਾ ਵੀ ਇਹਨੂੰ ਜਿਵੇਂ ਹੁਣ ਫੂਡ ਆ, ਫੂਡ ਐਨਰਜੀ ਆ, ਐਨਰਜੀ ਗਰਮ ਆ, ਫਿਰ ਵੀ ਇਹਨੂੰ ਐਨਰਜੀ ਨੂੰ ਠੰਡੀ ਕਿਵੇਂ ਕੀਤਾ ਜਾਵੇ?
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਫਿਰ ਹੌਲੀ ਹੌਲੀ ਚੱਲਦਿਆਂ ਨੇ ਸਾਡੇ ਦਿਮਾਗ 'ਚ ਆਇਆ ਵੀ ਯਾਰ ਵੀ ਆਪਣੇ ਪੁਰਾਣੇ ਬਜ਼ੁਰਗ ਕੀ ਕਰਦੇ ਸੀ, ਹਰੇਕ ਨੂੰ ਹੀ ਆਪਾਂ ਹੁਣ ਵੀ ਪੁਰਾਣੇ ਬਜ਼ੁਰਗ ਕੀ ਆਪਾਂ ਹੁਣ ਵੀ ਕਹਿੰਦੇ ਵੀ ਯਾਰ ਤੇਰੇ ਜੇ ਤੇਰੇ ਮਿਹਦੇ 'ਚ ਗਰਮੈਸ਼ ਆ, ਤੂੰ ਦੇਸੀ ਦਵਾਈ ਲੈ।
ਬਿਲਕੁਲ।
ਫਿਰ ਸਾਡੇ ਉਹ ਦਿਮਾਗ 'ਚ ਆਇਆ ਵੀ ਯਾਰ ਆਪਾਂ ਵੀ ਕਿਉਂ ਨਾ ਇਹਦੇ 'ਚ ਆਪਾਂ ਦੇਸੀ ਜੜੀ ਬੂਟੀਆਂ ਦਾ ਕੁਛ ਬਣਾ ਕੇ ਫਿਊਜ਼ਨ ਕਰੀਏ ਹਨਾ, ਐਡ ਕਰਕੇ।
ਐਡ ਕਰੀਏ। ਹੂੰ ਹੂੰ
ਫਿਰ ਇਹ ਅਸੀਂ ਇਹਦੇ 'ਚ ਬੱਤੀ ਤਰ੍ਹਾਂ ਦੀਆਂ ਹਰਬਸ ਪਾਈਆਂ।
ਹੂੰ
ਜਿਹੜੀਆਂ ਇਹਦੇ 'ਚ ਹੁਣ ਹਰਬਸ ਪਾਈਆਂ, ਇਹਨਾਂ ਦੀ ਫਾਰਮੂਲੇਸ਼ਨ ਵੀ ਵੀਰੇ ਕੋਈ ਨਾਰਮਲ ਨਹੀਂ ਹੈਗੀ, ਆਯੂਸ਼ ਤੋਂ ਸਰਟੀਫਾਈਡ ਆ।
ਓਕੇ ਓਕੇ।
ਆਯੂਸ਼ ਆਪਣੀ ਮਿਨਿਸਟਰੀ ਹਰਬਲ ਦੀ, ਆਯੁਰਵੈਦਿਕ ਦੀ, ਉਹਨਾਂ ਤੋਂ ਸਰਟੀਫਾਈਡ ਜਿਨ੍ਹਾਂ ਤੋਂ ਆਪਾਂ ਇਹ ਫਾਰਮੂਲੇਸ਼ਨ ਲਈ ਹੈ।
ਹਾਂ ਹਾਂ ਹਾਂ, ਬਿਲਕੁਲ। ਓਕੇ।
ਤੇ ਫੂਡ ਦੀ ਫਾਰਮੂਲੇਸ਼ਨ ਆਪਾਂ ਇਟਲੀ ਤੋਂ ਲਈ ਆ, ਹਰਬਸ ਦੀ ਆਪਣੀ ਇੰਡੀਅਨ ਆ।
ਉਹ ਇੰਡੀਆ ਨਾਲ, ਕੰਪਨੀ ਅਮਰੀਕਾ ਨਾਲ।
ਹਾਂਜੀ, ਕੰਪਨੀ ਅਮਰੀਕਨ ਆ।
ਠੀਕ ਹੈ, ਤੇ ਯਾਨੀ ਕਿ ਤੁਸੀਂ ਤਿੰਨੇ ਕੰਟੀਨੈਂਟਲ ਇਕੱਠੇ ਕਰਤੇ ਹੈ ਨਾ।
ਕਾਫੀ ਦੇਸ਼ਾਂ ਦਾ ਕਾਫੀ ਦੇਸ਼ਾਂ ਦਾ ਇਕੱਠਾ ਕਰ।
ਓਕੇ ਓਕੇ, ਨਹੀਂ ਨਹੀਂ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ
ਤੇ ਇਹਦੇ ਵਿੱਚ ਚਲੋ ਮੈਂ ਰਿਜ਼ਲਟ ਦੇਖਿਆ ਜਿਹੜਾ ਵੀ ਮੈਨੂੰ ਤਾਂ ਬਹੁਤ ਵਧੀਆ ਲੱਗਾ, ਤਕਰੀਬਨ ਹਰ ਇੱਕ ਚੀਜ਼ ਦੇ ਵਿੱਚ ਵੀ ਗੋਡ ਆਪਣੇ ਡੌਗ ਦੇ ਉੱਤੇ ਕਲਰ ਵੀ ਆਉਂਦਾ, ਸਭ ਕੁਝ ਸਕਿਨ ਦੀ ਹੈ ਨਾ ਉਹਦੀ ਕਰਦੀ ਆ।
ਹਾਂਜੀ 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 ਸ਼ਾਈਨਿੰਗ, ਹਾਂਜੀ
ਤੇ ਤੁਸੀਂ ਕਿਹੜੀ ਕਿਹੜੀ ਚੀਜ਼ਾਂ ਤੇ ਹੋਰ ਤੁਹਾਨੂੰ ਤਾਂ, ਕਿਉਂਕਿ ਤੁਸੀਂ ਤਾਂ ਤਿੰਨ ਸਾਲ ਇਹ ਤੇ ਰਿਸਰਚ ਕੀਤੀ ਆ, ਫਿਰ ਹੋਰ ਚੀਜ਼ਾਂ ਚੇਂਜ ਕੀਤੀਆਂ, ਹੋਰ ਜਿਵੇਂ ਤੁਸੀਂ ਦੱਸਿਆ ਵੀ ਫਿਰ ਸਾਨੂੰ ਇਹ ਚੀਜ਼ ਦੀ ਘਾਟ ਲੱਗੀ ਸੀ, ਉਹ ਚੀਜ਼ ਸ਼ਿਫਟ ਕੀਤੀ, ਤੇ ਕੀ ਕੀ ਚੇਂਜ ਆਉਂਦੇ ਨੇ ਡੌਗਸ ਦੇ ਵਿੱਚ ਜਦੋਂ ਤੁਸੀਂ ਗਰਮੀਆਂ ਦੇ ਵਿੱਚ ਉਹਨੂੰ ਇਹ ਫੀਡ ਦੇਣੀ ਸ਼ੁਰੂ ਕਰ ਦਿੰਦੇ, ਤੇ ਕਿੰਨੇ ਟਾਈਮ ਬਾਅਦ ਇਹ ਆਪਣਾ ਅਸਰ ਦਿਖਾਉਣਾ ਸ਼ੁਰੂ ਡੌਗ ਦੇ ਉੱਤੇ ਸ਼ੁਰੂ ਹੋ ਜਾਂਦੇ?
ਹਾਂਜੀ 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 ਇਹਦੇ ਚ ਟਾਈਮ ਦਾ ਤਾਂ ਦੇਖੋ ਵੀਰੇ, at the end of the day ਇਹ ਮੈਡੀਸਨ ਨਹੀਂ ਹੈਗੀ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਬੰਦੇ ਇਹ ਕਹਿੰਦੇ ਆ ਵੀ ਯਾਰ ਦੂਜੇ ਦਿਨ ਹੀ ਰਿਜ਼ਲਟ ਆ ਜੇ। ਇਹ ਫੂਡ ਆ ਵੀਰੇ ਜੀ, ਇਹ ਦੇਖੋ, ਇਹ ਮੇਰੀ ਪਹਿਲੀ ਰਿਕੁਐਸਟ ਆ ਨਾ ਵੀ ਇਹ ਫੂਡ ਆ, ਇਹਨੇ ਫੂਡ ਵਾਂਗੂ ਕੰਮ ਕਰਨਾ, ਇਹ ਮੈਡੀਸਨ ਨਹੀਂ ਹੈਗੀ, ਨਾ ਇਹ ਤੁਹਾਡਾ ਕੋਈ ਟ੍ਰੀਟਮੈਂਟ ਆ।
ਬਿਲਕੁਲ। ਹੂੰ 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 ਬਿਲਕੁਲ।
ਇਹ ਰਿਜ਼ਲਟ ਜਿਹੜਾ ਫੂਡ ਦਾ ਵੀਰੇ ਬੇਸਿਕਲੀ ਜਿਹੜਾ ਫੁੱਲ ਰਿਜ਼ਲਟ ਆਉਣ ਨੂੰ ਤਾਂ ਡੇਢ ਦੋ ਮਹੀਨੇ ਲੱਗਦੇ ਆ, ਬਟ ਜਿਹੜੇ ਸ਼ੋਅ ਹੋਣ ਦੇ ਆ ਉਹ ਲੱਗ ਜਾਂਦਾ ਪੰਦਰਾਂ ਵੀਹ ਦਿਨ ਤੋਂ ਸ਼ੋਅ ਹੋਣਾ।
ਲੱਗਦੇ ਆ। ਓਕੇ।
ਤੇ ਫਿਰ ਡੌਗ ਦੇ ਵਿੱਚ ਸ਼ੋਅ ਕੀ ਹੁੰਦਾ? ਜਿਵੇਂ ਆਪਣਾ ਪਹਿਲਾ ਹੀ ਕਾਲਮ ਲਿਖਿਆ ਹੋਇਆ ਵੀਰੇ, keep your pet cool and calm, ਕਿ ਵੀ ਗਰਮੀਆਂ ਦੇ ਵਿੱਚ ਜਿਹੜਾ ਤੁਸੀਂ ਦੇਖਿਆ ਡੌਗ ਡਿਸਟਰਬ ਜਿਹਾ ਰਹਿਣ ਲੱਗ ਜਾਂਦਾ, ਉਹ ਘੱਟ ਖੇਡਦਾ, ਘੱਟ ਖਾਂਦਾ, ਕਿਉਂ?
ਬਿਲਕੁਲ ਬਿਲਕੁਲ। ਹੂੰ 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 ਗਰਮੈਸ਼ ਹੁੰਦੀ ਹੈ, ਬਿਲਕੁਲ ਬਿਲਕੁਲ
ਕਿਉਂਕਿ ਉਹਦੇ ਅੰਦਰ ਗਰਮੈਸ਼ ਜ਼ਿਆਦਾ ਹੋ ਜਾਂਦੀ ਹੈ ਨਾ, ਉਹਦਾ ਐਨਰਜੀ ਉਧਰ ਗਰਮੈਸ਼ ਤੇ ਜ਼ਿਆਦਾ ਲੱਗ ਜਾਂਦੀ ਆ, ਇੱਧਰ ਲੱਗਦੀ ਵੀ ਨਹੀਂ ਉਹਦੀ, ਤੌਂਸੀ ਜਾਂਦਾ ਰਹਿੰਦਾ, ਹਾਂ ਸੁਸਤ ਰਹਿਣਾ ਹੀ ਰਹਿਣਾ।
ਲੱਗਦੀ ਹੈ, ਸਹੀ ਗੱਲ। ਬਿਲਕੁਲ, ਸੁਸਤ ਹੋ ਜਾਂਦਾ, ਤੁਲਸੀ ਜਾਂਦਾ। ਹੂੰ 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 ਓਕੇ
ਉਹ ਚੀਜ਼ ਤੇ ਪਹਿਲਾਂ ਤਾਂ ਕੰਮ ਕਰੂ। ਦੂਸਰਾ ਕੰਮ ਕਰੂ ਵੀਰੇ ਸ਼ਾਈਨਿੰਗ ਕੋਟ ਤੇ।
ਓਕੇ।
ਜਿਹੜਾ ਕੋਟ ਦੀ ਸ਼ਾਈਨ ਆ ਉਹ ਤਾਂ ਤੁਹਾਨੂੰ ਪੰਦਰਾਂ ਵੀਹ ਦਿਨ ਦੇ ਵਿੱਚ ਹੀ ਦਿਸਣੀ ਸ਼ੁਰੂ ਹੋ ਜੂ, ਤੇ ਕੋਟ ਦੀ ਸ਼ਾਈਨ ਉਦੋਂ ਹੀ ਆਉਣੀ ਆ ਜਦੋਂ ਉਹਦਾ ਅੰਦਰ ਮਕੈਨਿਕ ਪੂਰਾ ਸਹੀ ਆ, ਜਦੋਂ ਬਾਡੀ ਦੀ ਮਕੈਨਿਜ਼ਮ ਅੰਦਰੋਂ ਪੂਰਾ ਸਹੀ ਆ।
ਦਿਸਣ ਲੱਗ ਗਈ, ਓਕੇ। ਸਹੀ ਹੈ, ਬਾਡੀ ਅੰਦਰੋਂ ਸਹੀ ਕੰਮ ਕਰ ਰਹੀ ਹੈ, ਸਾਰੇ ਤੱਤ ਉਹਨੂੰ ਮਿਲ ਰਹੇ ਆ ਪ੍ਰੋਪਰ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ।
ਤੇ ਫਿਰ ਇਹਦੇ ਚ ਆਪਣਾ ਵੀਰੇ ਜਿਵੇਂ ਆਪਾਂ ਇਹਦੇ ਚ ਰੀਅਲ ਇਨਗਰੀਡੀਐਂਟ ਯੂਜ਼ ਕੀਤੇ ਆ, ਕੋਈ ਇਹਦੇ ਚ ਐ ਬਾਈ ਇਨਗਰੀਡੀਐਂਟ ਨਹੀਂ ਹੁੰਦਾ ਆਪਣਾ, ਬਾਈ ਪ੍ਰੋਡਕਟ ਆਪਾਂ ਇਹਦੇ ਚ ਕੋਈ ਯੂਜ਼ ਨਹੀਂ ਕਰਦੇ।
ਓਕੇ ਓਕੇ ਹੂੰ ਹੂੰ
ਤੇ ਇਦਾਂ ਹੀ ਕਰਕੇ ਬਾਅਦ ਜਿਵੇਂ ਹੋਰ ਵੀ ਆਪਾਂ ਇਹਦੇ ਚ ਰਿਜ਼ਲਟ ਦੇਖਦੇ ਹਾਂ, ਜਿਵੇਂ ਕੋਈ ਫੀਮੇਲ ਆ, ਡਿਲੀਵਰੀ ਦੇਣ ਵਾਲੀ ਆ, ਬੱਚੇ ਦੇਣ ਵਾਲੀ ਆ, ਹਾਂਜੀ, ਪ੍ਰੈਗਨੈਂਟ ਆ, ਉਹਨੂੰ ਆਪਾਂ ਇਹ ਪਾਓ, ਮੇਰੇ ਕਹਿਣ ਤੇ ਬੜੇ ਤੁਸੀਂ ਬੇਫਿਕਰ ਹੋ ਕੇ ਪਾਓ।
ਹਾਂ ਹਾਂ ਹੂੰ ਹੂੰ ਬੱਚੇ ਹੂੰ ਹੂੰ
ਜਦੋਂ ਉਹ ਬੱਚੇ ਦਊਗੀ, ਤੁਸੀਂ ਪਿਛਲੇ ਲੀਟਰ ਨਾਲ ਚੱਕ ਕੇ ਫੋਟੋਆਂ ਕੰਪੇਅਰ ਕਰਿਓ ਵੀ ਬੱਚਿਆਂ ਦਾ।
ਹੂੰ ਹੂੰ ਓਕੇ
ਕਿਉਂ? ਕਿਉਂਕਿ ਵੀਰੇ ਇਹਦੇ ਚ ਆਪਣੀ ਅਸ਼ਵਗੰਧਾ, ਸਫੈਦ ਮੂਸਲੀ, ਹਾਂ, ਉਹ ਚੀਜ਼ਾਂ ਜਿਹੜੀਆਂ ਆਪਾਂ ਵੀ ਪੰਜੀਰੀਆਂ 'ਚ ਪਾ ਕੇ ਖਾਂਦੇ ਆ।
ਦੇਸੀ ਆ ਦੇਸੀ ਜੜੀਆਂ ਬੂਟੀਆਂ। ਓਕੇ, ਇਹ ਤਾਂ ਚੀਜ਼ਾਂ ਨੂੰ ਵਰਲਡ ਵਾਈਡ ਵੀ ਆਪਾਂ ਕਹਿੰਦੇ ਵੀ ਜੜੀ ਬੂਟੀਆਂ, ਇਹਨਾਂ ਦਾ ਕੋਈ ਤੋੜ ਹੀ ਹੈ ਨਹੀਂਗਾ ਜੇ ਉਹਨਾਂ ਸਹੀ ਮਿਕਦਾਰ ਨਾਲ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਚੀਜ਼ਾਂ, ਹਾਂ, ਬਿਲਕੁਲ ਜੀ ਬਿਲਕੁਲ। ਫਿਰ ਉਹਦੇ ਦੁੱਧ ਦੇ ਵਿੱਚ ਵੀ ਤਾਕਤ ਆਉਣੀ ਵੀ ਆਉਣੀ ਆ।
ਓਕੇ
ਤੇ ਫਿਰ ਜਿਵੇਂ ਆਪਾਂ ਕਈ ਬੰਦੇ ਵੀਰੇ ਹੁਣ ਸਟੱਡ ਰੱਖਦੇ ਆ, ਡੌਗ ਯੂਜ਼ ਕਰਦੇ ਆ ਸਟੱਡ ਲਈ, ਉਹ ਦੇਖਦੇ ਵੀ ਗਰਮੀਆਂ ਚ ਆ ਕੇ ਯਾਰ ਡੌਗ ਉਹਨਾਂ ਸਟੱਡ ਲਈ ਕੰਮ ਨਹੀਂ ਦਿੰਦਾ ਜਿੰਨਾ ਸਰਦੀਆਂ 'ਚ ਦੇ ਦਿੰਦਾ, ਕਿਉਂਕਿ ਉਹ ਉਹਦੇ ਫਿਰ ਉਹੀ ਮੌਸਮ ਦਾ ਵੀ ਮਾਰ ਪੈ ਜਾਂਦੀ ਆ, ਫਿਰ ਉੱਤੋਂ ਆਪਾਂ ਨੂੰ ਖਾਣਾ ਗਰਮ ਤੁੰਨੀ ਜਾਂਦੇ ਆ, ਹਨਾ, ਉਹ ਚੀਜ਼ਾਂ ਤੇ ਸਾਰੀਆਂ ਤੇ ਇਹ ਬੈਸਟ ਰਿਜ਼ਲਟ ਦੋ।
ਹੂੰ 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 ਵੀਕ ਹੋ ਜਾਂਦਾ। ਹੂੰ ਬਿਲਕੁਲ ਬਿਲਕੁਲ। ਹਾਂ ਹਾਂ ਮੌਸਮ ਦਾ ਬਿਲਕੁਲ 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 ਬਿਲਕੁਲ। ਓਕੇ, ਤੇ ਮੰਨ ਲਓ ਇਹ ਆਪਣੇ ਕੋਲ ਕਿੰਨੇ ਕਿੰਨੇ ਦੀ ਪੈਕਿੰਗ ਦੇ ਵਿੱਚ ਇਸ ਟਾਈਮ ਮਿਲਦੀ ਹੈ?
ਇਹ ਵੀਰੇ ਜੀ ਆਪਣੇ ਕੋਲ ਸਵਾ ਕਿਲੋ, ਢਾਈ ਕਿਲੋ, ਪੰਜ ਕਿਲੋ ਵੀ ਮਿਲ ਜੂ, ਦਸ ਕਿਲੋ ਦੇ ਦਾਂਗੇ, ਬਟ ਰਿਪੀਟ ਆਰਡਰ ਤੇ ਦੇਵਾਂਗੇ, ਫਸਟ ਆਰਡਰ ਨਹੀਂ ਆਪਾਂ ਨੇ ਕਿਉਂਕਿ ਮੇਰੀ ਉਹ ਸੋਚ ਨਹੀਂ ਵੀਰੇ ਵੀ ਆਪਾਂ ਪਹਿਲੇ ਕਿਸੇ ਨੂੰ ਦਸ ਕਿਲੋ ਵੰਡੀ ਚੱਲੋ ਵੀ ਵੇਚੀ ਚੱਲੋ।
ਹੂੰ ਫਸਟ ਆਰਡਰ ਦੇ ਦੇਵਾਂਗੇ। ਓਕੇ ਓਕੇ ਨਹੀਂ ਨਹੀਂ ਵਧੀਆ ਵਧੀਆ।
ਆਪਾਂ ਤਾਂ ਇਹ ਕਹਿੰਦੇ ਵੀ ਸਵਾ ਕਿਲੋ, ਢਾਈ ਕਿਲੋ, ਪੰਜ ਕਿਲੋ ਬਣਾ ਲਓ ਤੁਸੀਂ, ਸਵਾ ਢਾਈ ਇੰਨਾ ਕੁ ਲੈ ਕੇ ਦੇਖੋ ਵੀ ਢਾਈ, ਜਿਵੇਂ ਕਿਸੇ ਤੀਹ ਪੈਂਤੀ ਕਿਲੋ ਦਾ ਡੌਗ ਆ, ਉਹ ਢਾਈ ਕਿਲੋ ਉਹਦਾ ਪੰਦਰਾਂ ਵੀਹ ਦਿਨ, ਪੱਚੀ ਦਿਨ ਚੱਲ ਜਾਣਾ ਬੜੇ ਆਰਾਮ ਨਾਲ।
ਹੂੰ ਹੂੰ ਆਰਾਮ ਨਾਲ ਚੱਲ ਜੂ। ਹਾਂ ਹਾਂ ਬਿਲਕੁਲ ਬਿਲਕੁਲ।
ਜਿਵੇਂ ਆਮ ਨਾਰਮਲ ਆਪਣੇ ਕੋਲ ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਦੇ ਡੌਗ ਹੁੰਦੇ ਆ ਬਈ, ਉਹਨਾਂ ਨੂੰ ਤਾਂ ਸਿਰਫ ਇੰਨਾ ਕੁ ਖਰਚਾ ਪੈਣਾ ਵੀ ਇੱਕ ਆਪਦਾ ਵੀਹ ਰੁਪਈਏ ਵਾਲਾ ਕੋਕ ਪੀਣਾ ਛੱਡ ਦੇਵੇ ਬੰਦਾ, ਉਹ ਉਹੀ ਡੌਗ ਤੇ ਲਾ ਦੇਵੇ ਬਸ ਵੀਹ ਰੁਪਈਏ, ਜਾਣੀ ਕਿ ਇਹਨੂੰ ਡੇਲੀ ਦਾ ਖਰਚਾ ਪੈਣਾ ਜਿਵੇਂ ਆਮ ਆਪਣੇ ਡੌਗ ਆ।
ਹੂੰ ਹੂੰ ਹਾਂ, ਉਹ ਤਾਂ ਡੌਗ ਦਾ ਬਿਲਕੁਲ ਬਿਲਕੁਲ ਬਿਲਕੁਲ। ਕਿਉਂਕਿ ਹੁਣ ਅੱਜ ਦੇ ਸਮੇਂ ਆਪਾਂ ਦੇਖੀਏ ਤਕਰੀਬਨ ਡੌਗ ਵੀ ਸਸਤੇ ਨਹੀਂ ਜਿਨ੍ਹਾਂ ਨੇ ਵੀ ਰੱਖਿਆ ਹਨਾ, ਤੇ ਇਹ ਜੇ ਤੁਸੀਂ ਰੱਖਦੇ ਹੋ ਤਾਂ ਇਹ ਥੋੜੇ ਬਹੁਤੇ ਖਰਚੇ ਜੇ ਤੁਸੀਂ ਨਾ ਰੀਝ ਨਾਲ ਰੱਖਣਾ ਵਾ ਡੌਗ ਤਾਂ ਇਹ ਝੱਲਣੇ ਪੈਣੇ ਆਪਾਂ ਨੂੰ।
ਹਾਂ, ਨਾ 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 ਨਾ, ਹਾਂਜੀ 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 ਬਿਲਕੁਲ ਜੀ ਬਿਲਕੁਲ।
ਤੇ ਬਾਕੀ ਇਹ ਤੁਹਾਡੇ Amazon ਤੋਂ ਤੁਸੀਂ ਇਹਨੂੰ ਆਰਡਰ ਕਰ ਸਕਦੇ ਹੋ
Amazon ਤੋਂ ਆਰਡਰ ਕਰ ਸਕਦੇ ਹੋ ਵੀਰੇ ਜੀ, Beat Weather dot com ਆਪਣੀ ਅਫੀਸ਼ੀਅਲ ਵੈਬਸਾਈਟ ਹੈਗੀ ਆ, ਉਹਦੇ ਤੋਂ ਕਰ ਸਕਦੇ ਹੋ।
ਉੱਥੋਂ। ਓਕੇ ਓਕੇ
ਆਪਾਂ WhatsApp ਵਾਲਾ ਨੰਬਰ ਥੱਲੇ ਦੇ ਦਾਂਗੇ, WhatsApp ਤੋਂ ਆਰਡਰ ਕਰ ਸਕਦੇ ਹੋ।
ਓਕੇ
ਪਲੀਜ਼ ਥੋੜੀ ਜਿਹੀ ਰਿਕੁਐਸਟ ਆ ਵੀ ਕਾਲ ਜੇ ਆਪਾਂ ਦਰਸ਼ਕ ਤੱਕ ਥੋੜੀ ਘੱਟ ਕਰ, ਕਿਉਂਕਿ ਕਾਲ ਦੇ ਵਿੱਚ ਵੀਰੇ ਆਪਾਂ ਇੱਕ ਟਾਈਮ ਇੱਕ ਹੀ ਸੁਣ ਸਕਦੇ ਹਾਂ।
ਨਹੀਂ ਨਹੀਂ ਸਹੀ, ਹਾਂ ਹਾਂ ਬਿਲਕੁਲ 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 ਬਿਲਕੁਲ।
WhatsApp ਮੈਂ ਇੱਕ ਟਾਈਮ ਤੇ ਦਸ ਵੀ ਰਿਪਲਾਈ ਕਰ ਸਕਦਾ, ਮੇਰੀ ਟੀਮ ਕਰਦੀ ਹੈ ਨਾ।
ਹੂੰ ਹੂੰ
ਕਾਲ ਜੇ ਤੁਸੀਂ ਮੈਨੂੰ ਕਾਲ ਕਰੀ ਜਾਓਗੇ, ਕਾਲ ਹੀ ਕਰੀ ਜਾਓ, ਫਿਰ ਉਹ ਇੱਕ ਟਾਈਮ ਤੇ ਇੱਕ ਹੀ ਸੁਣ ਹੁੰਦੀ ਹੈ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ।
ਉਹਦੇ ਕਰਕੇ ਥੋੜਾ ਜਿਹਾ ਫਿਰ ਸਾਡੀ ਪ੍ਰੋਡਕਸ਼ਨ ਜਿਹੜੀ ਉਹ ਲੋ ਹੋ ਜਾਂਦੀ ਆ। ਜੇ ਜ਼ਿਆਦਾ WhatsApp ਤੇ ਕਰਨ ਤਾਂ ਉਹ ਕਸਟਮਰ ਨੂੰ ਵੀ ਈਜ਼ੀ ਆ ਤੇ ਸਾਨੂੰ ਵੀ ਈਜ਼ੀ ਆ।
ਹੂੰ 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 ਤੇ ਇਹ ਤਾਂ ਹੋ ਗਿਆ ਆਪਣਾ ਸਮਰ ਐਡੀਸ਼ਨ, ਤੇ ਵਿੰਟਰ ਐਡੀਸ਼ਨ ਜਿਵੇਂ ਹੁਣ ਅੱਗੇ ਆ ਰਿਹਾ, ਉਹਦੇ ਵਿੱਚ ਵੀ ਕੋਈ ਆਈਡੀਆ ਹੈ ਕੋਈ ਜਿਵੇਂ ਸਰਦੀਆਂ ਦੇ ਰਿਲੇਟਡ ਵੀ ਕੋਈ ਫੀਡ ਤਿਆਰ ਕਰਦਾ ਤੁਹਾਡਾ?
ਹਾਂਜੀ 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 ਉਹ ਵੀਰੇ ਗਿਆਰ੍ਹਵੇਂ ਮਹੀਨੇ ਦੇ ਵਿੱਚ ਆਪਾਂ ਲਾਂਚ ਕਰ ਦਾਂਗੇ ਵਾਰਮ ਵਿੰਟਰ, ਨਿੱਘੇ ਸਿਆਲ।
ਓਕੇ, ਉਹ ਓਕੇ ਓਕੇ ਉਹਦੇ ਵਿੱਚ ਵੀ ਹਰਬਲ ਐਡ ਹੋਣਗੀ, ਜਾਣੀ ਕਿ ਜੜੀ ਬੂਟੀਆਂ।
ਹਾਂਜੀ, ਮਤਲਬ ਉਹਦੇ 'ਚ ਵੀ ਆਪਣੀ ਹਰਬਸ ਐਡ ਹੋਣਗੀਆਂ, ਬਟ ਉਹਦੀ ਫਾਰਮੂਲੇਸ਼ਨ ਚੇਂਜ ਹੋਊਗੀ, ਫੂਡ ਦੀ ਵੀ ਫਾਰਮੂਲੇਸ਼ਨ ਚੇਂਜ ਹੋਊ, ਬ੍ਰਾਂਡ ਸੇਮ ਹੀ ਰਹੂਗਾ, Beat Weather feed your pet seasonally, ਬਸ ਇੱਥੇ ਸਮਰ ਸੀਰੀਜ਼ ਦੀ ਜਗ੍ਹਾ ਵਾਰਮ ਵਿੰਟਰ ਆ ਜਾਊਗਾ।
ਓਕੇ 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 ਤੇ ਬ੍ਰਾਂਡ ਸੇਮ ਹੀ ਬੀਟ beat ਵਿੱਚ ਹੂੰ ਬਾਰਾਂ ਮਿੰਟ ਰਾਜੂ। ਓਕੇ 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 ਤੇ ਰੇਟ ਦਾ ਆਪਾਂ ਕਸਟਮਰ ਨੂੰ ਜੇਕਰ ਦੱਸ ਦਈਏ ਆਪਣੇ ਦਰਸ਼ਕਾਂ ਨੂੰ ਵੀ ਕਿੰਨਾ ਕਿੰਨਾ ਰੇਟ ਹੈ ਇਹਦਾ, ਆਪਾਂ ਥੋੜਾ ਜਿਹਾ ਆਈਡੀਆ ਹੋ ਜੇ ਉਹਨਾਂ ਨੂੰ ਵੀ ਇਹ ਰੇਟ ਅੱਜ ਆਪਾਂ ਨੂੰ ਕਿੰਨੇ ਰੇਟ ਦੇ ਵਿੱਚ ਤੁਹਾਨੂੰ ਜੇ ਆਨਲਾਈਨ ਤੇ ਕਿੱਦਾਂ ਮਿਲ ਰਹੀ ਹੈ।
ਹਾਂਜੀ ਹਾਂਜੀ ਆਈਡੀਆ ਵੀਰੇ ਜੀ ਇਹ ਢਾਈ ਕਿਲੋ ਰੁਪਏ, ਢਾਈ ਕਿਲੋ weight ਵਾਲੀ ਜਿਹੜੀ ਇਹ ਪੈਕਿੰਗ ਹੈ ਸਾਢੇ ਨੌ ਸੌ ਰੁਪਏ ਦੀ ਆ।
ਓਕੇ ਓਕੇ ਸਾਢੇ ਨੌ ਸੌ ਦੇ all over India delivery.
ਇਹਦੇ 'ਚ ਆਪਣੀ ਡਿਲੀਵਰੀ ਫ੍ਰੀ ਆ ਜੀ, all over India, all over India delivery company ਵੱਲੋਂ ਹੀ ਫ੍ਰੀ ਆ ਰਹੀ ਆ, ਉਹ ਫਿਲਹਾਲ ਆਪਾਂ ਫ੍ਰੀ ਵੀ ਦੇ ਰਹੇ ਆ।
Okay ਓਕੇ
ਹਾਂਜੀ, ਜਿਹੜੀ ਸਵਾ ਕਿਲੋ ਵਾਲੀ ਆ ਉਹ ਆਪਣੀ ਸਾਢੇ ਕੁ ਪੰਜ ਸੌ ਰੁਪਏ ਦੀ ਆ, delivery ਉਹਦੇ 'ਚ ਵੀ ਫ੍ਰੀ ਆ।
okay ਉਹਦੇ ਚ ਵੀ ਫ੍ਰੀ। ਓਕੇ ਓਕੇ ਤੇ ਬਾਕੀ ਜੇਕਰ ਤੁਹਾਡੇ ਕੋਈ ਹੋਰ ਸਵਾਲ ਹੋਣਗੇ ਜਾਂ ਜਵਾਬ ਹੋਣਗੇ, ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ।
ਹਾਂਜੀ ਹਾਂਜੀ।
ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜਾਂ ਕਿੰਨੀ ਇਨਫੋਰਮੇਸ਼ਨ ਮਿਲੀ ਸਾਨੂੰ ਜ਼ਰੂਰ ਦੱਸਣਾ। ਧੰਨਵਾਦ।